ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਜੀਤ ਸਿੰਘ ਔਲਖ। ਇਸ ਵੇਲੇ ਮੈਂ ਮੌਜੂਦ ਹੈ ਜਗਰਾਉਂ ਦੇ ਵਿੱਚ, ਜਿੱਥੇ ਐਗਜੀਬਿਸ਼ਨ ਲੱਗੀ ਹੈ ਜੀ ਕਲਾਸ ਦੀ। ਇੱਥੇ ਮਸ਼ੀਨਰੀ ਤੁਹਾਨੂੰ ਨਜ਼ਰ ਆਉਂਦੀ ਪਈ ਆ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਓਨਰ ਨੇ ਮੌਜੂਦ ਸਰਦਾਰ ਜੀ, ਵੀ ਕੀ ਇਹਦੀ ਲਾਈਫ ਹੈ, ਕਿੱਦਾਂ ਵਰਕ ਕਰਦੀ ਹੈ, ਕਿੱਦਾਂ ਇਹਦੀ ਸਰਵਿਸ ਹੁੰਦੀ ਹੈ, ਸਾਰੀ ਜਾਣਕਾਰੀ ਲਵਾਂਗੇ ਸਰਦਾਰ ਜੀ ਕੋਲ। ਸਤਿ ਸ਼੍ਰੀ ਅਕਾਲ ਸਰ।
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਣੀ ਕੰਪਨੀ ਦਾ ਨਾਮ ਤੇ ਆਪਣਾ ਨਾਮ ਦੱਸੋ।
ਸਰ, ਮੇਰਾ ਨਾਮ ਜਗਮੀਤ ਸਿੰਘ ਹੈ ਜੀ। ਕੰਪਨੀ ਦਾ ਨਾਮ ਜੀ ਕਲਾਸ ਇੰਪਲੀਮੈਂਟਸ।
ਠੀਕ ਹੈ ਜੀ।
ਸੰਗਰੂਰ ਹਰੇੜੀ ਰੋਡ ਦੇ ਉੱਪਰ ਆਪਣੀ ਫੈਕਟਰੀ ਹੈ।
ਠੀਕ ਹੈ ਸਰ।
ਹਾਂਜੀ ਹਾਂਜੀ।
ਅੱਛਾ ਸਰ, ਆਪਣੇ ਕੋਲ ਜਿਹੜੀ ਮਸ਼ੀਨਰੀ ਹੈ, ਕੀ ਕਹਿੰਦੇ ਨੇ, ਪਹਿਲਾਂ ਤਾਂ ਆਪਾਂ ਇਹਦੀ ਗੱਲ ਕਰਦੇ ਹਾਂ। ਆਜੋ ਜਰਾ ਇੱਧਰ ਆਜੋ, ਕੈਮਰਾ ਮਾਰ ਕੇ ਦਿਖਾਓ ਜਰਾ ਇੱਧਰ। ਆ ਸਰ, ਮਸ਼ੀਨਰੀ ਦਾ ਕੀ ਨਾਮ ਹੈ, ਇਹ ਕੀ ਵਰਕ ਕਰਦੀ ਹੈ ਸਰ?
ਇਹ ਸਰ ਸਾਈਲੇਜ ਪੈਕਿੰਗ ਬੇਲਰ ਹੈ। ਇਹ ਜਾਪਾਨ ਤੋਂ ਹੈ, ਇੰਪੋਰਟਡ ਹੈ। ਜੀ ਕਲਾਸ ਜਿਹੜੀ ਕੰਪਨੀ ਹੈ, ਇੰਪੋਰਟਡ ਹੈ, ਜਾਪਾਨ ਦੀ ਹੈ। ਹਾਂਜੀ ਹਾਂ, ਇਹ ਸਰ 1 ਘੰਟੇ ਦੇ ਵਿੱਚ 70 ਤੋਂ 80 ਬੇਲ, 60 ਬੇਲਾਂ ਬਣਾਉਂਦਾ ਹੈ।
ਬੇਲਾਂ ਮਤਲਬ ਸਰ?
ਪੈਕਿੰਗ ਬੇਲ।
ਓਕੇ।
ਪੈਕਿੰਗ, ਸਾਈਲੇਜ ਦੀ ਪੈਕਿੰਗ ਬੇਲ।
ਠੀਕ ਠੀਕ ਠੀਕ।
70 ਤੋਂ 80 ਕੇਜੀ ਦੀ ਇਹ ਬੇਲ ਬਣਾਉਂਦਾ, 1 ਘੰਟੇ ਦੇ ਵਿੱਚ 60 ਬੇਲਾਂ ਬਣਾਉਂਦਾ ਜੀ।
ਠੀਕ ਹੈ ਜੀ।
ਜਿਵੇਂ ਇੰਡੀਅਨ ਬੇਲਰ ਲਾ ਲਓ, ਸਾਈਜ਼ ਦੇ ਵਿੱਚ ਬਹੁਤ ਵੱਡੇ ਨੇ, ਕੀਮਤ ਦੇ ਵਿੱਚ 20-22 ਲੱਖ ਰੁਪਏ ਦਾ ਬੇਲਰ ਦਾ ਕੀਮਤ ਚਲੀ ਜਾਂਦੀ ਹੈ।
ਠੀਕ ਹੈ ਜੀ।
ਹਾਂ, ਇਹਦੀ ਕੀਮਤ ਸਰ 6 ਲੱਖ ਰੁਪਏ ਹੈ।
ਓਕੇ।
ਇੰਡੀਅਨ ਬੇਲਰ ਨਾਲੋਂ ਇਹਦੀ ਸਪੀਡ ਡਬਲ ਹੈ।
ਠੀਕ ਹੈ ਜੀ।
ਤੇ ਜਿਹੜੀ ਪ੍ਰੈਸ ਕਰਨ ਦੀ, ਚਾਰ ਨੂੰ ਪੈਕਿੰਗ ਕਰਨ ਦੀ, ਸਾਈਲੇਜ ਨੂੰ ਕੁਆਲਿਟੀ ਆ ਬਹੁਤ ਹਾਈ ਹੈ।
ਅੱਛਾ ਸਰ, ਇਹਦੀ ਲਾਈਫ ਕੀ ਹੈ? ਕਿੰਨਾ ਕੁ ਚਿਰ ਸਰ ਜੀ ਇਹ ਬੰਦਾ ਇਸਤੇਮਾਲ ਕਰ ਸਕਦਾ ਹੈ? ਕੀ ਕੀ ਲਾਈਫ ਹੈ?
ਇਸਤੇਮਾਲ ਸਰ ਇਹਦੀ ਕੋਈ ਇਹਦੀ ਬ੍ਰੇਕਡਾਊਨ ਨਹੀਂ ਹੈਗੀ ਸਰ। ਜੇ ਕੋਈ ਸਰਵਿਸ ਦੀ ਜ਼ਰੂਰਤ ਹੈ ਤਾਂ ਸਾਡੀ ਕੰਪਨੀ ਦੇ ਉੱਤੇ ਉਹਦੇ ਕਸਟਮਰ ਦੇ ਘਰ ਦੇ ਵਿੱਚ ਹੀ, ਪਲਾਂਟ ਦੇ ਵਿੱਚ ਹੀ ਇਸਦੀ ਸਰਵਿਸ ਮਿਲਣੀ ਹੈ।
ਠੀਕ ਹੈ ਜੀ।
ਤੇ ਇਹਦੀ ਕੋਈ ਐਸੀ ਸਰ ਕੋਈ ਬ੍ਰੇਕਡਾਊਨ ਨਹੀਂ, ਇਹਦੀ ਕੁਆਲਿਟੀ ਹਾਂਜੀ ਹਾਂ ਹਾਂ ਸਰ, ਸਾਰੀਆਂ ਸਾਡੀਆਂ ਟੀਮਾਂ ਹੈਗੀਆਂ ਜੀ।
ਸਰਵਿਸ ਸੈਂਟਰ ਹੈਗੇ ਨੇ ਪੰਜਾਬ ਦੇ? ਠੀਕ ਹੈ ਜੀ।
ਆਲਰੇਡੀ ਜਿੱਥੇ ਵੀ ਕੋਈ ਜ਼ਰੂਰਤ ਪੈਂਦੀ ਹੈ ਉੱਥੇ ਹੀ ਜਾਂਦੇ ਜਿੱਥੇ
ਅੱਛਾ ਸਰ, ਇਹਦਾ ਪ੍ਰਾਈਸ ਵੀ ਤੁਸੀਂ ਦੱਸਤਾ, ਤੇ ਅਗਰ ਸਰਵਿਸ ਕਰਵਾਉਣੀ ਹੋਵੇ ਕਿੰਨੀ ਕੁ ਦੇਰ ਬਾਅਦ ਇਹਦੀ ਸਰਵਿਸ ਹੁੰਦੀ ਹੈ ਸਰ?
ਸਰ, ਸੀਜ਼ਨ ਤੋਂ ਬਾਅਦ ਜੀ, ਜਦੋਂ ਆਪਾਂ ਸਰਵਿਸ ਕਰਾਉਣੀ ਹੈ ਸੀਜ਼ਨ ਤੋਂ ਬਾਅਦ ਹੋ ਜਾਣੀ ਹੈ।
ਠੀਕ ਹੈ ਜੀ।
ਜੇ ਆਪਣੀ ਮਸ਼ੀਨ ਅਦਰ ਸਟੇਟ ਬਾਹਰੇ ਜਾ ਰਹੀ ਹੈ, ਗੁਜਰਾਤ, ਆਂਧਰਾ, ਕਰਨਾਟਕ, ਮਹਾਰਾਸ਼ਟਰ ਦੇ ਵਿੱਚ ਜਾ ਰਹੀ ਹੈ, ਤਾਂ ਆਪਣਾ ਇੱਕ ਪਲਾਂਟ ਮਹਾਰਾਸ਼ਟਰ ਦੇ ਵਿੱਚ ਵੀ ਹੈ।
Okay sir.
ਤਾਂ ਉਧਰ ਦਾ ਏਰੀਆ ਪੂਰਾ ਮਹਾਰਾਸ਼ਟਰ ਬ੍ਰਾਂਚ ਕਵਰ ਕਰਦੀ ਹੈ। ਆਪਣਾ ਇੱਧਰ ਪੰਜਾਬ, ਹਰਿਆਣਾ, ਹਿਮਾਚਲ, ਸਾਰਾ ਪੰਜਾਬ ਬ੍ਰਾਂਚ ਕਵਰ ਕਰਦੀ ਹੈ।
ਠੀਕ ਹੈ ਸਰ।
ਹਾਂਜੀ ਹਾਂਜੀ।
ਤੇ ਸਰ, ਹੁਣ ਆਪਾਂ ਉਧਰਲੀ ਮਸ਼ੀਨਰੀ ਬਾਰੇ ਆਏ ਨੇ ਤੇ ਗੱਲਬਾਤ ਕਰਦੇ ਹਾਂ। ਸਰ, ਇਹ ਮਸ਼ੀਨਰੀ ਬਾਰੇ ਦੱਸੋ, ਵਿਦ ਟਰੈਕਟਰ ਹੈ ਸਰ ਜੀ ਇਹ?
ਹਾਂਜੀ ਹਾਂਜੀ, ਇਹ ਸਰ ਸਾਈਲੇਜ ਕਟਰ ਹੈ।
ਮਤਲਬ
ਹਰੇਕ ਚੀਜ਼ ਦਾ ਸਾਈਲੇਜ ਕਟਰ, ਹਰੇਕ ਚੀਜ਼ ਦਾ ਸਾਈਲੇਜ ਬਣਾਉਣ ਵਾਸਤੇ।
ਅੱਛਾ।
ਮੱਕੀ ਦਾ, ਬਾਜਰੇ ਦਾ, ਕਾਟਨ ਦੀਆਂ ਸਟੀਆਂ ਦਾ, ਜਿਵੇਂ ਕਟਿੰਗ ਕਰਕੇ ਫੈਕਟਰੀਆਂ ਦੇ ਵਿੱਚ ਜਲਾਉਣ ਵਿੱਚ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ ਹਾਂ, ਕਣਕ ਦਾ ਅਚਾਰ ਪਾ ਲਓ, ਜਵੀ ਦਾ ਅਚਾਰ, ਸਾਈਲੇਜ, ਹਰੇਕ ਚੀਜ਼ ਦਾ ਸਾਈਲੇਜ ਪਾਊਗੀ। ਸਾਡੀ ਕੰਪਨੀ ਦੀ ਰਿਟਨ ਦੇ ਵਿੱਚ ਗਾਰੰਟੀ ਹੈ, ਮਸ਼ੀਨ ਚੋਕ ਨਹੀਂ ਹੋਊਗੀ ਕਿਸੇ ਵੀ ਫਸਲ ਤੇ।
ਓਕੇ।
ਹਾਂਜੀ ਹਾਂ।
ਅੱਛਾ ਸਰ, ਮਸ਼ੀਨ ਦੀ ਜਿਸ ਤਰ੍ਹਾਂ ਕਿ ਇਹਦੀ ਵੀ ਲਾਈਫ ਦੱਸੋ, ਇਹਦੀ ਕਿੰਨੀ ਕੁ ਲਾਈਫ ਹੈਗੀ ਮਸ਼ੀਨ ਦੀ?
ਇਹਦੀ ਸਰ ਲਾਈਫ ਇੱਕ ਸੀਜ਼ਨ ਬਾਅਦ ਇਹਦੀ ਸਰਵਿਸ ਹੀ ਕਰਨੀ ਹੈ ਜੀ।
ਕੀ ਸਰਵਿਸ ਹੁੰਦਾ ਸਰ ਇਹਦਾ?
ਸਰਵਿਸ ਸਰ ਕੀ ਹੈ, ਜਾ ਕੇ ਸਾਡੇ ਮਕੈਨਿਕ ਇਹਦੀ ਕੋਈ ਗਰੀਸ ਆਉਣ ਵਾਲਾ, ਜੇ ਕੋਈ ਗਰੀਸ ਬੈਰਿੰਗ ਕੋਈ ਜਾਮ ਹੋਇਆ ਹੋਇਆ ਹੈ, ਜਿਹਨੂੰ ਗਰੀਸ ਨਹੀਂ ਭੇਜਿਆ ਹੋਇਆ, ਉਹਨੂੰ ਖੋਲ ਦਿੰਦੇ ਆ। ਜਿਵੇਂ ਇੰਡੀਅਨ ਮਸ਼ੀਨ ਵਾਂਗੂ ਸਰ ਇਹਦੀ ਕੋਈ ਤੋੜ ਭੰਨ ਨਹੀਂ ਹੈਗੀ, ਕੋਈ ਸ਼ਾਵਰ ਟੁੱਟ ਗਈ, ਕੋਈ ਬੈਲਟਾਂ ਟੁੱਟ ਗਈਆਂ, ਐਵੇਂ ਦਾ ਇਹਨੂੰ ਕੁਝ ਨਹੀਂ ਹੈਗਾ।
ਠੀਕ ਹੈ ਜੀ।
ਤੇ ਆਪਣੀ ਮਸ਼ੀਨ ਦੇ ਉੱਤੇ ਗਵਰਨਮੈਂਟ ਅਪਰੂਵਡ ਹੈ, ਸਬਸਿਡੀ ਪਾਸ ਹੈ।
ਪਰਲੇ ਪਾਸੇ ਇਹਦੇ ਗਵਰਨਮੈਂਟ ਮਾਰਕਾ ਲੱਗਿਆ ਹੋਇਆ ਜੀ।
ਠੀਕ ਹੈ ਸਰ।
ਹਾਂਜੀ, ਹਾਂਜੀ।
ਅੱਛਾ ਸਰ, ਅਗਰ ਕੋਈ ਜਿਸ ਤਰ੍ਹਾਂ ਕਹਿੰਦੇ ਕੋਈ ਬੈਲਟ ਨਹੀਂ ਟੁੱਟਦੀ ਜਾਂ ਕੋਈ ਅਗਰ ਬਾਈ ਚਾਂਸ ਕੋਈ ਪ੍ਰੋਬਲਮ ਆ ਵੀ ਜਾਂਦੀ ਹੈ ਤੇ ਸਰ ਉਹਦੀ ਸੋਲਵ ਕਿੱਦਾਂ ਹੋਏਗੀ?
ਤਾਂ ਸਰ ਤੁਰੰਤ ਸਾਡੀ ਟੀਮ ਜਾਂਦੀ ਹੈ ਜੀ ਖੇਤ ਦੇ ਵਿੱਚ। ਜੇ ਕੋਈ ਮਸ਼ੀਨ ਦਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਤੇ ਹੀ ਸਾਡੀ ਟੀਮ ਨੂੰ ਬੁਲਾਇਆ ਜਾਂਦਾ ਹੈ।
ਠੀਕ ਹੈ ਜੀ।
ਛੇਤੀ ਕੋਈ ਐਵੇਂ ਨਹੀਂ ਹੈਗਾ ਵੀ ਅੱਜ ਇਹਦੀ ਕੋਈ ਸ਼ਾਵਰ ਟੁੱਟ ਗਈ, ਇਹ ਮਸ਼ੀਨ ਚੋਕ ਹੋਣ ਲੱਗ ਗਈ। ਚੋਕ ਹੋਣ ਦੀ ਗਾਰੰਟੀ ਹੈ ਜਿਹੜੀ ਰਿਟਨ ਦੇ ਵਿੱਚ ਦਿੰਦੀ ਹੈ ਸਰ, ਸਾਡੀ ਇਕੱਲੀ ਕੰਪਨੀ ਦਿੰਦੀ ਹੈ, ਹੋਰ ਕੋਈ ਇੰਡੀਅਨ ਕੰਪਨੀ ਰਿਟਨ ਦੇ ਵਿੱਚ ਨਹੀਂ ਗਾਰੰਟੀ ਦਿੰਦੀ।
ਬਿਲਕੁਲ, ਰਿਟਨ ਚ ਤਾਂ ਕੋਈ ਨਹੀਂ ਦਿੰਦਾ।
ਕੋਈ ਨਹੀਂ ਦਿੰਦੀ।
ਇਹ ਤਾਂ ਮੰਨਣ
ਹਾਂਜੀ, ਹਾਂਜੀ, ਹਾਂ। ਉਹ ਜਿਹੜੇ ਕੰਪਨੀ ਦਾ ਜਿਹੜਾ ਲੋਗੋ ਹੈ, ਜਾਪਾਨ ਦੀ ਕੰਪਨੀ ਹੈ ਸੈਨੋਰੀ।
ਠੀਕ ਹੈ ਜੀ।
ਉਹ ਕੰਪਨੀ ਜਿੱਥੋਂ ਆਉਂਦੀ ਹੈ ਜੈਨੂਅਨ, ਉਹਦਾ ਲੋਗੋ ਹੈ ਸਰ, ਉਹਦੀ ਜੈਨੂਅਨ ਗਾਰੰਟੀ ਵਾਰੰਟੀ ਸਾਰੀ ਸਾਡੇ ਵੱਲੋਂ ਰਿਟਨ ਚ ਮਿਲਦੀ ਹੈ।
ਅੱਛਾ ਸਰ, ਇਹਦੇ ਨਾਲ ਟਰੈਕਟਰ ਜਿਹੜਾ ਹੈਗਾ ਵਾ, ਮਸ਼ੀਨ ਦੇ ਨਾਲ ਕਿਹੜਾ ਲੱਗ ਸਕਦਾ? ਜਿਹੜਾ ਮਰਜ਼ੀ ਟਰੈਕਟਰ ਲੱਗ ਸਕਦਾ ਇਹਦੇ ਨਾਲ?
ਸਰ, 4 ਰੋ ਮਸ਼ੀਨ ਵਾਸਤੇ ਆਪਾਂ ਨੂੰ 75 HP ਦਾ ਟਰੈਕਟਰ ਲੱਗੂਗਾ।
ਓਕੇ।
ਤੇ ਜੇ ਆਪਾਂ ਸਰ 3 ਰੋ ਮਸ਼ੀਨ ਚਲਾਉਣੇ ਆ ਤਾਂ ਉਹਨੂੰ 65 HP ਦਾ ਟਰੈਕਟਰ ਆਪਾਂ ਪੰਜਾਬ ਦੇ ਵਿੱਚ ਰਿਕਮੈਂਡ ਕਰਦੇ ਹਾਂ ਸਰ।
ਠੀਕ ਹੈ ਸਰ।
ਹਾਂਜੀ, ਹਾਂਜੀ।
ਅੱਛਾ ਸਰ, ਹੋਰ ਕੀ ਖਾਸ ਹੈ ਮਸ਼ੀਨ ਦੇ ਵਿੱਚ ਜਿਹੜੇ ਕਸਟਮਰ ਤੁਹਾਡੀ ਮਸ਼ੀਨ ਖਰੀਦਣ?
ਸਰ, ਇੱਕ ਤਾਂ ਆਪਣੇ ਮਸ਼ੀਨ ਦੇ ਜਿਹੜੇ ਬਲੇਡ ਨੇ, ਹਾਈ ਸਪੀਡ ਸਟੀਲ ਬੀਟ ਲੱਗਿਆ ਹੋਇਆ ਬਲੇਡਾਂ ਨੂੰ।
ਹਾਂਜੀ। ਠੀਕ ਹੈ ਜੀ।
ਜਿਹੜੇ ਇੰਡੀਆ ਦੇ ਵਿੱਚ ਆਮ ਜਿੰਨੀਆਂ ਮਸ਼ੀਨਾਂ ਚੱਲਦੀਆਂ, ਸਟੀਲ ਦੇ ਬਲੇਡ ਚੱਲਦੇ ਆ ਸਰ। ਉਹ ਬਾਰ-ਬਾਰ ਘਸ ਕੇ ਦੂਰ ਹੋ ਜਾਂਦੇ ਆ, ਮਸ਼ੀਨ ਚੋਕ ਹੋਣ ਦੀ ਪ੍ਰੋਬਲਮ ਆਉਂਦੀ ਹੈ, ਡੀਜ਼ਲ ਜ਼ਿਆਦਾ ਖਾ ਰਹੇ ਨੇ। ਤੇ ਮਸ਼ੀਨਾਂ ਦੀ ਕੀ ਹੈ, ਇੰਡੀਅਨ ਮਸ਼ੀਨਾਂ ਵਾਈਬ੍ਰੇਸ਼ਨ ਬਹੁਤ ਕਰਦੀਆਂ। ਇਹਦਾ ਜਿਹੜਾ ਆਪਣਾ ਗੇਅਰ ਬਾਕਸ ਆਉਂਦਾ, ਉਹ ਪੂਰਾ BMC body ਦਾ ਗੇਅਰ ਬਾਕਸ ਲੱਗਿਆ ਹੋਇਆ।
ਠੀਕ ਹੈ ਜੀ।
ਟੀਥ ਬੈਲਟਾਂ ਲੱਗੀਆਂ ਹੋਈਆਂ ਨੇ, ਬੈਲਟਾਂ ਸਲਿੱਪ ਨਹੀਂ ਕਰਦੀਆਂ, ਠੰਡੀਆਂ ਰਹਿੰਦੀਆਂ ਨੇ, ਵਿੱਚ ਏਅਰ ਚੱਲਦੀ ਹੈ ਜੀ, ਹਵਾ ਚੱਲਦੀ ਹੈ ਵਿੱਚ।
ਠੀਕ ਹੈ।
ਹਾਂਜੀ, ਹਾਂਜੀ।
ਅੱਛਾ ਸਰ, ਜਿਹੜੇ ਇਹ ਅੰਦਰ ਮਸ਼ੀਨਰੀ ਤੁਸੀਂ ਦਿਖਾ ਰਹੇ ਹੋ, ਇਹ ਲੋਹੇ ਦੀ ਹੈ, ਇਹਨੂੰ ਕੋਈ ਜ਼ੰਗ ਲੱਗਣ ਦਾ ਡਰ ਤਾਂ ਨਹੀਂ ਹੈ? ਤੇ ਇਹਦੇ ਪੇਂਟ ਕਿਹੜਾ ਕੀਤਾ ਹੈ?
ਨਹੀਂ ਸਰ, ਇਹਨੂੰ ਜਿਹੜਾ ਪੇਂਟ ਹੈ, ਇਹਨੂੰ ਪਾਊਡਰ ਕੋਟਿੰਗ ਪੇਂਟ ਆਉਂਦਾ ਜੀ।
ਠੀਕ ਹੈ ਜੀ।
ਪੂਰੇ ਇੰਡੀਆ ਦੇ ਵਿੱਚ ਕਿਸੇ ਵੀ ਸਾਈਲੇਜ ਕਟਰ ਨੂੰ ਪਾਊਡਰ ਕੋਟਿੰਗ ਪੇਂਟ ਨਹੀਂ ਆਉਂਦਾ।
ਠੀਕ ਹੈ ਜੀ।
ਹਾਂਜੀ, ਹਾਂਜੀ, ਸਾਰੇ ਨਾਰਮਲ ਪੇਂਟ ਆਉਂਦੇ ਆ, ਇਹਨੂੰ ਪਾਊਡਰ ਕੋਟਿੰਗ ਪੇਂਟ ਆਉਂਦਾ, ਸਿਰਫ ਆਪਣੀ ਜੀ ਕਲਾਸ ਦੀ ਮਸ਼ੀਨ ਨੂੰ ਪਾਊਡਰ ਕੋਟਿੰਗ ਪੇਂਟ ਦਾ ਆਉਂਦਾ।
ਕੋਈ ਜ਼ੰਗ ਵਗੈਰਾ ਲੱਗਣ ਦਾ ਕੋਈ ਡਰ?
ਨਹੀਂ, ਨਹੀਂ ਸਰ, ਨਹੀਂ ਸਰ। ਕੀ ਹੈ, ਮਸ਼ੀਨਾਂ 15 ਦਿਨ ਚੱਲ ਕੇ ਇੰਡੀਅਨ ਮਸ਼ੀਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ ਸਰ। ਆਪਣੇ ਕਟਰ ਇੱਕ ਇੱਕ ਸੀਜ਼ਨ ਚੱਲ ਕੇ ਵੀ ਇਹ ਨਹੀਂ ਲੱਗਦਾ ਵੀ ਇਹਦੇ ਨਾਲ ਇੰਨਾ ਵਾਹਣ ਵੱਢਿਆ ਹੋਇਆ, ਕੋਈ ਤੋੜ ਭੰਨ। ਜਿੰਨੇ ਆਪਣੇ ਪਿਛਲੇ ਵਾਰ ਕਟਰ ਚੱਲੇ ਨੇ, ਸਾਰੀਆਂ ਦੇ ਬਲੇਡ ਨਾਲ ਦੇ ਆ, ਬੈਲਟਾਂ ਨਾਲ ਦੀਆਂ, 300-300 ਕਿੱਲਾ ਸਾਰਿਆਂ ਨੇ ਵੱਢਿਆ, 300, 320, 280, 350।
ਠੀਕ ਹੈ ਜੀ।
ਤੇ ਸਰ ਉਹਦੇ ਅੱਗੇ ਵਾਲੇ ਡਰਮ ਬਲੇਡ ਸਾਰੀਆਂ ਮਸ਼ੀਨਾਂ ਦੇ ਸਰ ਨਾਲ ਦੇ ਆ।
ਜਿਸ ਤਰ੍ਹਾਂ ਤੁਸੀਂ ਬਲੇਡ ਕਹੇ ਨੇ ਸਰ ਜੀ, ਇਹ ਬਲੇਡ ਕੁਝ ਸਮੇਂ ਬਾਅਦ ਚੇਂਜ ਵੀ ਹੁੰਦੇ ਹੋਣਗੇ?
ਹਾਂਜੀ, ਹਾਂ।
ਇਹ ਕਿੱਦਾਂ ਸਰ ਜੀ, ਇਹ ਕਿੱਦਾਂ ਮਿਲਦੇ ਨੇ ਅਗਰ ਕਿਸੇ ਨੇ?
ਸਰ, ਆਪਣੀ ਬ੍ਰਾਂਚ ਦੇ ਵਿੱਚੋਂ ਕੋਈ ਵੀ ਪਾਰਟਸ ਦੀ ਲੋੜ ਹੈ, ਅੱਛਾ, ਤੁਹਾਨੂੰ ਕੱਲ ਨੂੰ ਕੋਈ ਬੈਰਿੰਗ ਬੈਲਟ ਦੀ ਕੋਈ ਜ਼ਰੂਰਤ ਹੈ, ਤਾਂ ਤੁਸੀਂ ਕਿਤੋਂ ਵੀ ਲੈ ਕੇ ਪਾ ਸਕਦੇ ਹੋ।
ਠੀਕ ਹੈ ਜੀ।
ਅਦਰ ਜੇ ਤੁਸੀਂ ਨੇ ਆਪਣੀ ਜਿਹੜੀ ਇਹਦੇ ਵਿੱਚ ਕੁਆਲਿਟੀ ਕੰਪਨੀ ਨੇ ਯੂਜ਼ ਕੀਤੀ ਹੋਈ ਹੈ, ਜੇ ਉਹ ਕੁਆਲਿਟੀ ਚਾਹੀਦੀ ਹੈ ਸਰ, ਉਹ ਸਾਡੇ ਲਵੋਂ ਮਿਲਣੀ ਹੈ, ਕਸਟਮਰ ਨੇ ਮੰਗਣੀ ਹੋਈ ਹੈ।
ਉਹ ਤੁਹਾਡੇ
ਉਹ ਤਾਂ ਸਰ ਇੰਡੀਅਨ ਚ ਵੀ ਮਿਲ ਰਿਹਾ। ਕੀ ਹੈ, ਕਸਟਮਰ ਖੇਤ ਦੇ ਵਿੱਚ ਪ੍ਰੋਬਲਮ ਚ ਆ ਰਿਹਾ, ਚੋਕ ਹੋ ਗਈ, ਇਹ ਟੁੱਟ ਗਿਆ, ਉਹੀ 10 ਦਿਨ 15 ਦਿਨ ਕੰਮ ਦੇ ਹੁੰਦੇ ਆ, ਇੱਕ ਮਹੀਨਾ। ਤੇ ਸਰ ਉਹ ਵੀ ਕਸਟਮਰ ਦਾ ਮੇਨਟੇਨੈਂਸ ਕਰਦੇ ਦੀ ਨਿਕਲ ਜਾਂਦਾ ਜੀ।
ਅੱਛਾ ਸਰ, ਇਹਦਾ ਪ੍ਰਾਈਸ ਦੀ ਗੱਲ ਕਰ ਲਈਏ, ਇਹਦਾ ਪ੍ਰਾਈਸ ਵੀ ਦੱਸ ਦਿਓ, ਕੀ ਪ੍ਰਾਈਸ ਹੈ ਸਰ ਇਹਦਾ?
ਸਰ, ਕਟਰ ਦਾ ਪ੍ਰਾਈਸ 12 ਲੱਖ ਰੁਪਈਆ ਜੀ।
ਓਕੇ।
ਹਾਂਜੀ, ਹਾਂਜੀ, ਵਿਦ ਗਾਰੰਟੀ, ਰਿਟਨ ਦੇ ਵਿੱਚ ਗਾਰੰਟੀ ਮਿਲੂ, ਗੇਅਰ ਦੀ, ਸ਼ਾਫਟਾਂ ਦੀ, ਜੋ ਕੰਪਨੀ ਨੇ ਦੇਣੀ ਹੈ ਜੀ, ਸਾਰਾ ਕੁਝ ਰਿਟਨ ਦੇ ਵਿੱਚ ਮਿਲੂਗਾ। ਤੇ ਕੰਪਲੀਟ ਸੈੱਟ ਦਾ ਸਰ ਰੇਟ ਹੈ 16,20,000 ਰੁਪਏ।
With tractor?
ਐਗਜੀਬਿਸ਼ਨ the sir.
With tractor?
ਨਹੀਂ ਸਰ, ਵਿਦ ਟਰੈਕਟਰ ਅਲੱਗ ਤੋਂ ਆ ਜੀ ਸਰ।
ਟਰੈਕਟਰ ਅਗਰ ਓਕੇ।
ਟਰੈਕਟਰ ਕਸਟਮਰ ਦਾ ਰਹੂਗਾ। ਹਾਂਜੀ ਹਾਂ, ਆਪਣੇ ਵੱਲੋਂ ਕੰਪਲੀਟ ਮਸ਼ੀਨ ਦਾ ਰੇਟ ਹੋਊਗਾ ਸਰ।
ਮਸ਼ੀਨ 16 ਲੱਖ ਰੁਪਏ?
ਹਾਂਜੀ ਹਾਂ, ਨਹੀਂ, 16,20,000 ਰੁਪਏ ਸਰ ਐਗਜੀਬਿਸ਼ਨ ਦਾ ਰੇਟ ਹੈ।
ਉਹਦਾ ਕਿੰਨਾ ਸਰ?
17 ਲੱਖ ਰੁਪਏ ਸਰ।
17 ਲੱਖ ਰੁਪਏ।
ਕਟਰ, ਵਿਦ ਪਲੇਟਫਾਰਮ ਹੋ ਗਿਆ ਜੀ।
ਠੀਕ ਹੈ ਜੀ।
ਵਿਦ ਬਕਟ ਹੋ ਗਈ।
ਠੀਕ ਹੈ ਜੀ।
ਹਾਂਜੀ।
ਤੇ ਸਰ, ਅਗਰ ਕਿਸੇ ਨੇ ਤੁਹਾਡੇ ਕੋਲ ਮਸ਼ੀਨ ਬੁੱਕ ਕਰਾਣੀ ਹੋਵੇ ਆਨਲਾਈਨ, ਅਗਰ ਕੋਈ ਬੁੱਕ ਕਰਾਣੀ, ਤੁਹਾਡੀ ਕੋਈ ਵੈਬਸਾਈਟ, ਤੁਹਾਡਾ ਨੰਬਰ ਕੀ ਹੈ ਸਰ?
ਹਾਂ ਸਰ, ਜੇ ਸਰ ਮਸ਼ੀਨ ਬੁੱਕ ਕਰਾਉਣੀ ਹੈ ਤਾਂ ਸਾਡੇ ਕੰਟੈਕਟ ਨੰਬਰ ਤੇ ਸਾਡੇ ਨਾਲ ਗੱਲ ਕਰ ਸਕਦੇ ਨੇ, 9465072580।
ਤੇ ਸਰ, ਆਪਣੀ ਵੈਬਸਾਈਟ ਕੀ ਹੈ?
Website sir, G class implement at the rate.
ਜੀ class?
G class implements.
ਠੀਕ ਹੈ, ਇੱਕ ਵਾਰ ਨੰਬਰ ਦੁਬਾਰਾ ਬੋਲ ਦਿਓ।
9465072580।
ਤੇ ਮੈਸੇਜ ਕੀ ਦੇਣਾ ਚਾਹੋਗੇ ਸਰ ਕਿਸਾਨ ਭਰਾਵਾਂ ਨੂੰ?
ਮੈਸੇਜ ਸਰ ਇਹੀ ਦੇਣਾ ਚਾਹਾਂਗੇ, ਮਤਲਬ ਕਿ ਕੁਆਲਿਟੀ ਮਸ਼ੀਨ, ਕਟਰ ਸਾਡਾ ਮਹਿੰਗਾ ਹੈ ਜੀ। ਆਮ ਜਿਹੜੀ ਮਾਰਕੀਟ ਦੇ ਵਿੱਚ ਮਸ਼ੀਨਾਂ ਚੱਲਦੀਆਂ, ਉਹਦੇ ਨਾਲੋਂ ਕਟਰ ਆਪਣਾ ਕੰਪਨੀ ਦਾ ਮਹਿੰਗਾ ਹੈ, ਲੇਕਿਨ ਕਸਟਮਰ ਨੂੰ ਇਹਦੀ ਕੁਆਲਿਟੀ ਦੇਖਣੀ ਚਾਹੀਦੀ ਹੈ। ਕੋਈ ਕੰਪਨੀ ਰਿਟਰਨ ਦੇ ਵਿੱਚ ਗਾਰੰਟੀ ਨਹੀਂ ਦਿੰਦੀ, ਆਪਣੀ ਕੰਪਨੀ ਰਿਟਰਨ ਦੇ ਵਿੱਚ ਕੰਪਨੀ ਦਿੰਦੀ ਹੈ। ਹਾਂਜੀ, ਗਾਰੰਟੀ ਮਿਲੂਗੀ। ਮਤਲਬ ਇਹ ਨਹੀਂ ਹੈਗਾ ਵੀ ਆਪਣੇ 2 ਲੱਖ ਰੁਪਏ ਇੰਡੀਅਨ ਨਾਲੋਂ ਜ਼ਿਆਦਾ ਲੱਗਿਆ, ਖੇਤ ਦੇ ਵਿੱਚ ਪ੍ਰੋਬਲਮ ਆਊਗੀ। ਹਾਂਜੀ।
ਬਾਕੀ ਕਿਸਾਨ ਭਰਾ ਆਣ ਇੱਥੇ, ਹੈ ਨਾ?
ਹਾਂ, ਆਉਣ ਜੀ, ਹਾਂ, ਆਪਣੇ ਬੁੱਕ ਕਰਵਾ ਸਕਦੇ ਨੇ।
ਤੁਹਾਡੇ ਕੋਲ ਆਣ।
ਜਦੋਂ ਕੋਈ ਮਸ਼ੀਨ ਕਿਸੇ ਨੂੰ ਚਾਹੀਦੀ ਹੈ, ਉਹਦੀ ਡੇਢ ਮਹੀਨਾ ਪਹਿਲਾਂ ਬੁਕਿੰਗ ਕਰਾਉਣੀ ਪੈਣੀ ਹੈ ਜੀ।
ਠੀਕ ਹੈ ਜੀ।
ਕਟਰ ਅੱਗੇ ਪਹਿਲਾਂ ਬਹੁਤ ਮੂਹਰੇ ਐਡਵਾਂਸ ਦੇਣੇ ਆ, ਮੌਕੇ ਤੇ ਬੁਕਿੰਗ ਹੋਊਗੀ, ਕਟਰ ਨਹੀਂ ਮਿਲ ਪਾਊਗਾ ਜੀ।
ਠੀਕ ਹੈ, ਮਤਲਬ ਡੇਢ ਮਹੀਨਾ ਪਹਿਲਾਂ ਬੁਕਿੰਗ ਕਰਾਣੀ ਵੀ ਤੇ ਡੇਢ ਮਹੀਨੇ ਬਾਅਦ ਮਸ਼ੀਨ ਉਹਨਾਂ ਨੂੰ Thank you sir.
ਹਾਂ, ਫੇਰ ਮਿਲਣੀ ਹੈ ਸਰ। ਹਾਂਜੀ। ਹਾਂ, ਠੀਕ ਹੈ ਸਰ, thank you, ਧੰਨਵਾਦ।
ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ, ਸਰਦਾਰ ਜੀ ਜਿਹੜੇ ਜੀ ਕਲਾਸ ਦੇ ਓਨਰ ਸੀਗੇ, ਇਹ ਮਸ਼ੀਨਰੀ ਬਾਰੇ ਪੂਰੀ ਜਾਣਕਾਰੀ ਦਿੱਤੀ, ਕਿਸ ਤਰ੍ਹਾਂ ਮਸ਼ੀਨਰੀ ਚੱਲਦੀ ਹੈ, ਕਿਸ ਕਿਸ ਤਰ੍ਹਾਂ ਇਹਦੀ ਲਾਈਫ ਹੈ ਤੇ ਕੀ ਇਹਦਾ ਪ੍ਰਾਈਸ ਹੈ। ਤੇ ਸਭ ਤੋਂ ਵੱਡੀ ਗੱਲ, ਕੋਈ ਵੀ ਤੁਹਾਨੂੰ ਰਿਟਰਨ ਦੇ ਵਿੱਚ ਗਾਰੰਟੀ ਨਹੀਂ ਦੇਗਾ। ਇਹ ਜਿਹੜੀ ਕੰਪਨੀ ਹੈ, ਤੁਹਾਨੂੰ ਰਿਟਰਨ ਦੇ ਵਿੱਚ ਗਾਰੰਟੀ ਦਿੰਦੀ ਹੈ। ਇਸ ਚੀਜ਼ ਦਾ ਯਾਨੀ ਕਿ ਕਸਟਮਰ ਨੂੰ ਬਹੁਤ ਯਾਨੀ ਕਿ ਫਾਇਦਾ ਮਿਲੇਗਾ। ਔਰ ਰਿਟਰਨ ਦੇ ਵਿੱਚ ਮੈਂ ਤੁਹਾਨੂੰ ਸਹੀ ਦੱਸਾਂ, ਕੋਈ ਨਹੀਂ ਗਾਰੰਟੀ ਦਿੰਦਾ, ਇਹ ਕੰਪਨੀ ਜ਼ਰੂਰ ਦੇ ਰਹੀ ਹੈ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖਦੇ ਰਹੋ SARANA NEWS।